ਕਣਕ ਦੀ ਫਸਲ ਵਿੱਚ ਸਭ ਤੋਂ ਜਿਹੜਾ ਨਦੀਨ ਹੈਗਾ ਉਹ gulidanda ਕਣਕ ਦੀ ਫਸਲ ਦਾ ਝਾੜ ਨੂੰ ਪ੍ਰਭਾਵਿਤ ਕਰਦਾ ਹੈਗਾ ਅਤੇ ਕਣਕ ਦੀ ਫਸਲ ਦੀ ਗਰੋਥ ਨੂੰ ਵੀ ਪ੍ਰਭਾਵਿਤ ਕਰਦਾ ਹੈਗਾ। ਕਾਫੀ ਏਰੀਏ ਦੇ ਵਿੱਚ ਕਣਕ ਦੇ ਨਾਲ ਹੀ ਇਸ ਤਰ੍ਹਾਂ ਬਰੀਕ ਬਰੀਕ gulidanda ਜੰਮ ਜਾਂਦਾ, ਚਾਹੇ ਕਣਕ ਸੁਪਰ ਸੀਡਰ ਨਾਲ ਬੀਜੀ ਆ, ਚਾਹੇ ਕਣਕ ਵਾਹ ਕੇ ਬੀਜੀ ਆ, ਚਾਹੇ ਕਣਕ ਤੁਸੀਂ ਨੇ ਜ਼ੀਰੋ ਡਰਿੱਲ ਦੇ ਨਾਲ ਬੀਜੀ ਹੈਗੀ ਆ। ਜਿਹੜੀਆਂ ਜ਼ਮੀਨਾਂ ਦੇ ਵਿੱਚ gulidanda ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਆ, ਕਿਸਾਨ ਭਰਾ ਕੋਰ ਪਾਉਣ 'ਤੇ ਸਪਰੇਅ ਕਰਨ ਦੇ ਬਾਰੇ ਫੈਸਲਾ ਕਰ ਰਹੇ ਹੈਗੇ ਆ। ਪਹਿਲਾਂ ਕਿਸਾਨ ਭਰਾਵਾਂ ਨੇ ਮੋਮੋ ਜੀ ਵਰਤੀ ਹੈ, Awkira ਵੀ ਵਰਤੀ ਹੈ, ਕਾਫੀ ਕੰਪਨੀਆਂ ਦਾ ਜਿਹੜਾ Awkira ਵਾਲਾ ਟੈਕਨੀਕਲ ਸਾਲਟ ਜੋ ਵਰਤਿਆ ਹੈਗਾ, ਸੱਠ ਗ੍ਰਾਮ Awkira ਅਤੇ ਦੋ ਲੀਟਰ ਨਾਲ ਪੈਂਡੀ ਦੇ। ਅਤੇ ਕੁਝ ਕੁ ਕਿਸਾਨ ਭਰਾਵਾਂ ਨੇ ਜਿਨ੍ਹਾਂ ਨੇ ਸਪਰੇਅ ਨਹੀਂ ਕੀਤੀ ਪਹਿਲਾਂ ਕੋ ਜਦੋਂ ਕਣਕ ਬੀਜੀ, ਅਤੇ ਹੁਣ ਕਣਕ ਵੀਹ ਬਾਈ ਦਿਨ ਦੀ ਹੋ ਗਈ, ਅਤੇ ਕਿਸਾਨ ਭਰਾ ਕਹਿੰਦੇ ਵੀ ਹੁਣ ਅਸੀਂ ਕਿਹੜੀ ਦਵਾਈ ਵਰਤੀਏ ਜਿਹਦੇ ਨਾਲ ਸਾਡਾ gulidanda ਜਿਹੜਾ ਪਾਣੀ ਤੋਂ ਪਹਿਲਾਂ ਕੁਛ ਕੰਟਰੋਲ ਹੋ ਜੇ, ਕੁਛ ਕੁ ਅਸੀਂ ਚਲੋ ਦੂਸਰੇ ਪਾਣੀ ਤੋਂ ਪਹਿਲਾਂ ਜਿਹੜੀ ਸਪਰੇਅ ਕਰਨੀ ਹੈਗੀ ਹੈ ਅਸੀਂ ਉਹਦੇ ਨਾਲ ਕੰਟਰੋਲ ਕਰਾਂਗੇ। ਅੱਜ gulidanda ਹੁਣ ਦੋ ਤੋਂ ਤਿੰਨ ਪੱਤੇ ਤੱਕ ਜਿਹੜਾ ਕਣਕ ਦੇ ਨਾਲ ਹੀ ਹੋਇਆ ਹੈਗਾ। ਵੀਹ ਤੋਂ ਪੱਚੀ ਦਿਨ ਦੀ ਕਣਕ ਦੀ ਫਸਲ ਹੈ, ਉਨੇ ਕੁ ਦਿਨ ਦੀ ਜਿਹੜਾ gulidanda ਹੈਗਾ। ਅਤੇ ਇਹਦੇ ਲਈ ਆਪਾਂ ਦੋ ਜਿਹੜੇ ਆਪਾਂ ਟੈਕਨੀਕਲ ਵਰਤ ਸਕਦੇ ਹੈਗੇ ਆ, ਇੱਕ ਤਾਂ ਸਲਫੋਸਲਫਰਾਨ ਪਲੱਸ ਮਿੱਟ ਸਲਫਰਾਨ ਮੈਨਸਲਟ, ਜਿਹਨੂੰ ਆਪਾਂ ਟੋਟਲ ਦੇ ਨਾਮ ਨਾਲ ਜਾਣਦੇ ਹਾਂ, ਯੂ ਪੀ ਐਲ ਅਤੇ ਸਵਾਲ ਕੰਪਨੀ ਦੀ ਟੋਟਲ ਵਾਲ ਟੈਕਨੀਕਲ ਆਉਂਦਾ ਹੈਗਾ, ਤੁਸੀਂ ਉਸ ਨੂੰ ਵੀ ਵਰਤ ਸਕਦੇ ਹੋ। ਇੱਕ ਯੂਨਿਟ ਟੋਟਲ ਦਾ ਅਤੇ ਇੱਕ ਯੂਨਿਟ ਨਾਲ ਟੋਪਿਕ ਦਾ, ਇੱਕ ਸੌ ਵੀਹ ਲੀਟਰ ਜਾਂ ਇੱਕ ਸੌ ਤੀਹ ਲੀਟਰ ਦੇ ਲਗਭਗ ਪਾਣੀ ਪਾ ਸਕਦੇ ਹੋ। ਕੱਟ ਨਿਊਜ਼ਲ ਦੇ ਨਾਲ ਤੁਸੀਂ ਪਾਣੀ ਲਾਉਣ ਤੋਂ ਪੰਜ ਤੋਂ ਸੱਤ ਦਿਨ ਪਹਿਲਾਂ ਜਿਹੜਾ ਉਹਦੇ ਵਿੱਚ ਸਪਰੇਅ ਕਰਨੀ ਹੈਗੀ ਆ, ਕਿਉਂਕਿ ਤੁਰਤ ਪਾਣੀ ਵੀ ਨਹੀਂ ਲਾਉਣਾ, ਚਾਰ ਪੰਜ ਦਿਨ ਦਾ ਪਾਣੀ ਦਾ ਫਰਕ ਰੱਖਣਾ ਹੈਗਾ, ਯੂਰੀਆ ਦਾ ਫਰਕ ਰੱਖਣਾ ਹੈਗਾ। ਉਹਦੇ ਨਾਲ ਚਾਲੀ ਤੋਂ ਪੰਜਾਹ ਪਰਸੈਂਟ ਜਿਹੜਾ gulidanda control ਹੋ ਜਾਂਦਾ ਹੈਗਾ। ਡਬਲ ਦੇਖੋ ਆਪਣੇ ਫੁਹਾਰਾ ਨਹੀਂ ਮਾਰਨਾ ਹੈਗਾ, ਕਿਉਂਕਿ ਇਹ ਮੈਨਸਲਟ ਹੈਗਾ ਯੂ ਪੀ ਐਲ ਕੰਪਨੀ ਦਾ, ਵਧੀਆ ਜਿਹੜਾ ਇਹਦੇ ਰਿਜ਼ਲਟ ਹੈਗੇ ਆ। ਦੂਸਰਾ ਹੈਗਾ ਜੇ ਤੁਸੀਂ ਮੰਨ ਲਾ ਪਾਣੀ ਲਾਉਣ ਤੋਂ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ, ਤਾਂ Awkira ਵਾਲਾ ਟੈਕਨੀਕਲ ਵੀ ਕਰ ਸਕਦੇ ਹੋ। ਸੱਠ ਗ੍ਰਾਮ Awkira, ਡੇਢ ਸੌ ਲੀਟਰ ਤੱਕ ਤੁਸੀਂ ਪਾਣੀ, ਉਹਨੇ ਵੀ ਜਿਹੜਾ gulidanda ਹੀ ਕੰਟਰੋਲ ਕਰਨਾ ਹੈਗਾ, ਕੋਈ ਉਹਨੇ ਹੋਰ ਕੋਈ ਚੌੜੇ ਪੱਤੇ ਵਾਲਾ ਮਾਰਨਾ ਨਹੀਂ ਹੈਗਾ, ਕਿਉਂਕਿ ਸਮੱਸਿਆ ਜ਼ਿਆਦਾ ਕੋਰ ਪਾਉਣ 'ਤੇ ਆਉਂਦੀ ਹੈ, gulidanda ਦੀ ਸਮੱਸਿਆ ਆਉਂਦੀ ਹੈਗੀ ਆ। ਜਿਵੇਂ ਟੋਟਲ ਵਾਲਾ ਟੈਕਨੀਕਲ ਉਹ ਦੋ ਤੋਂ ਤਿੰਨ ਪੱਤੇ ਤੱਕ ਚੌੜੇ ਪੱਤੇ ਵਾਲਾ ਵੀ ਜਿਹੜਾ ਕੰਟਰੋਲ ਕਰਦਾ ਹੈਗਾ। ਸੱਠ ਗ੍ਰਾਮ ਇਕੱਲੇ Awkira ਨੂੰ ਹੀ ਕਰ ਸਕਦੇ ਹੋ, ਕੋਈ ਨਾਲ ਜਿਹੜੀ ਪੈਂਡੀ ਪਾਉਣ ਦੀ ਲੋੜ ਨਹੀਂ। ਦੋ ਦਿਨ ਦੇ ਬਾਅਦ ਤੁਸੀਂ ਉਸਦੇ ਵਿੱਚ ਜਿਹੜਾ ਪਾਣੀ ਲਾ ਸਕਦੇ ਹੈਗੇ ਹੋ, ਕਿਉਂਕਿ ਕਿਸਾਨ ਭਰਾਵਾਂ ਨੇ ਕਾਫੀਆਂ ਨੇ ਪਹਿਲਾਂ ਵੀ ਪ੍ਰੀ ਨਰਸਰੀ ਪ੍ਰੋਡਕਟ ਵਰਤੇ ਹੈਗੇ ਆ, ਉਹਨਾਂ ਦੇ ਵੀ ਰਿਜ਼ਲਟ ਠੀਕ ਹੈਗੇ। ਹੁਣ ਜਿਹੜੇ ਅੱਗੇ ਜਾ ਕੇ ਪੋਸਟ 'ਤੇ ਵਰਤਣਗੇ, ਕਿਉਂਕਿ ਜੇ ਕਿਸਾਨ ਭਰਾ ਕਹਿੰਦੇ ਵੀ ਅਸੀਂ ਪਾਣੀ ਲਾਉਂਦੇ ਹਾਂ ਅਤੇ ਯੂਰੀਆ ਪਾਉਣੀ ਪਊਗੀ, ਸਾਡੀ ਜ਼ਮੀਨ ਪੱਚੀ ਤੀਹ ਦਿਨ ਵੱਤ ਨਹੀਂ ਆਉਣੀ, ਉਦੋਂ ਸਾਡੇ ਖੇਤਾਂ ਦੇ ਵਿੱਚ gulidanda ਜਿਹੜਾ ਮਨਮੂਹਾ ਹੋ ਜਾਂਦਾ, ਸਿਰ ਦੇ ਵਾਲਾਂ ਵਾਂਗੂ। ਦੇਖੋ ਹੁਣ ਵੀ ਪੈੜਿਆਂ ਦੇ ਵਿੱਚ gulidanda ਖੜ੍ਹਾ ਹੈਗਾ। ਕਿਸਾਨ ਨੇ ਹੁਣ ਜਿਹੜਾ ਟੋਟਲ ਵਾਲਾ ਟੈਕਨੀਕਲ ਸਲਫਰ ਸਲਫਰਾਨ ਪਲੱਸ ਮਿੱਟ ਸਲਫਰਾਨ ਵਰਤਿਆ ਹੈਗਾ, ਪਿਛਲੇ ਸਾਲ ਵੀ ਕਿਸਾਨ ਨੇ ਵਰਤਿਆ ਹੈਗਾ ਸੀਗਾ। ਇਹ ਜਿੱਥੇ ਕਿਤੇ ਤੁਸੀਂ ਲੱਗਦਾ ਵੀ ਤੁਹਾਨੂੰ ਅਸੀਂ ਮੱਕੀ ਵਗੈਰਾ ਲਾਵਾਂਗੇ, ਜ਼ਮੀਨ ਮਾੜੀ ਮੋਟੀ ਹਲਕੀ ਹੈਗੀ ਆ, ਪਾਣੀ ਮਾੜਾ ਮੋਟਾ ਮਾੜਾ ਹੈਗਾ, ਉੱਥੇ ਤੁਸੀਂ ਇਸ ਟੈਕਨੀਕਲ ਨੂੰ ਨਾ ਹੀ ਵਰਤਿਓ ਤਾਂ ਠੀਕ ਹੈ, ਕਿਉਂਕਿ ਇਹਦੇ ਵਿੱਚ ਲੀਡਰ ਵਾਲਾ ਹੀ ਟੈਕਨੀਕਲ ਹੁੰਦਾ। ਲੀਡਰ ਵਾਲਾ ਟੈਕਨੀਕਲ ਜਿੱਥੇ ਵਰਤਿਆ ਹੁੰਦਾ ਉੱਥੇ ਮੱਕੀ ਚੱਲਣ ਦੇ ਵਿੱਚ ਪ੍ਰੋਬਲਮ ਜਿਹੜੀ ਆਉਂਦੀ ਹੈਗੀ ਆ। ਅਤੇ ਦੂਸਰਾ ਸਵਾਲ ਕਿਸਾਨ ਭਰਾਵਾਂ ਦਾ ਕਿ ਅਸੀਂ ਇਸ ਨੂੰ ਮੰਨ ਕੇ ਜ਼ਿਆਦਾ ਵਾਹਣ 'ਤੇ ਜਾਂ ਘੱਟ ਵਾਹਣ 'ਤੇ, ਕਿਉਂਕਿ ਜਿੱਥੋਂ ਦੇ ਜੇ ਤਾਂ ਤੁਹਾਡੀ ਦੇਖ ਜ਼ਮੀਨ ਡਾਕਰ ਹੈਗੀ ਆ ਤਾਂ ਤਾਂ ਇੱਕ ਯੂਨਿਟ ਇੱਕ ਕਿੱਲੇ 'ਤੇ ਵਰਤ ਲਓ, ਜੇ ਮਾੜੀ ਮੋਟੀ ਰੇਸਲੀ ਹੈਗੀ ਸਵਾ ਤੱਕ ਡੇਢ ਤੱਕ ਵੀ ਤੁਸੀਂ ਵਰਤ ਸਕਦੇ। ਨਾਲ ਟੋਪਿਕ ਪਾਉਣੀ ਜ਼ਰੂਰੀ ਹੈਗੀ ਆ, ਕਿਉਂਕਿ ਵੱਡਾ ਛੋਟਾ ਜਿੰਨਾ ਵੀ gulidanda ਹੈਗਾ ਚਾਲੀ ਪੰਜਾਹ ਪਰਸੈਂਟ ਕੰਟਰੋਲ ਹੋਵੇਗਾ। ਕਈ ਵਾਰ ਕਰਨ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਮਾੜੀ ਮੋਟੀ ਜੇ ਕਣਕ ਤੁਹਾਨੂੰ ਲੱਗੇ ਖਿਲਰਦੀ ਹੈ ਜਾਂ ਪੀਲੀ ਪੈਂਦੀ ਹੈ, ਕੋਈ ਦਿੱਕਤ ਨਾ ਮੰਨਿਓ, ਕੁਛ ਨਾ ਕਰੋ, ਕਿਉਂਕਿ ਜੇ ਤੁਸੀਂ ਮੰਨ ਵੀ ਸਪਰੇਅ ਕਰਤੀ, ਪੰਜ ਸੱਤ ਦਿਨ ਬਾਅਦ ਪਾਣੀ ਲਾ ਦਿਓ, ਠੀਕ ਹੈ। ਪਾਣ ਪਾਣੀ ਲਾਉਣ ਤੋਂ ਇੱਕ ਦੋ ਦਿਨ ਪਹਿਲਾਂ ਤੁਸੀਂ ਯੂਰੀਆ ਪਾ ਲਿਓ। ਇਹ ਨਾ ਹੋਵੇ ਵੀ ਤੁਸੀਂ ਕਈ ਵਾਰ ਯੂਰੀਆ ਪਾ ਦਿੰਦੇ ਸੁੱਕੇ 'ਚ, ਆਪਾਂ ਦੋ ਤਿੰਨ ਦਿਨ ਬਾਅਦ ਸਪਰੇਅ ਕਰਦੇ ਹਾਂ, ਫਿਰ ਉੱਥੇ ਨਾ ਜਿਹੜਾ ਨਦੀਨ ਘੱਟ ਕੰਟਰੋਲ ਹੁੰਦਾ, ਕਿਉਂਕਿ ਇਹਨੂੰ ਆਪਾਂ ਨੇ ਤਾਕਤ ਨਹੀਂ ਦੇਣੀ। ਜੇ ਦੇਖੋ ਪਾਣੀ ਲ ਕਰਨ ਤੋਂ ਸਪਰੇਅ ਕਰਨ ਤੋਂ ਬਾਅਦ ਯੂਰੀਆ ਪੈ ਗਈ ਤਾਂ ਵੀ ਤਾਕਤ ਮਿਲਣੀ ਹੈ, ਪਾਣੀ ਲੱਗ ਗਿਆ ਤਾਂ ਵੀ ਤਾਕਤ, ਕਿਉਂਕਿ ਪੰਜ ਸੱਤ ਦਿਨ ਦਾ ਤੁਸੀਂ ਜਿਹੜਾ ਫਰਕ ਰੱਖਣਾ ਹੈਗਾ। ਕਾਫੀ ਵਧੀਆ ਰਿਜ਼ਲਟ ਆਉਂਦੇ ਹੈਗੇ ਆ, ਜਾਂ ਸੱਠ ਗ੍ਰਾਮ Awkira ਵਾਲਾ ਦੇ ਵਧੀਆ ਰਿਜ਼ਲਟ ਹੁੰਦੇ ਹੈਗੇ ਆ, ਕਿਉਂਕਿ ਕਿਸਾਨਾਂ ਦੀਆਂ ਕਾਫੀ ਪ੍ਰੋਬਲਮਾਂ ਹੈਗੀਆਂ ਨੇ। ਉਸ ਤੋਂ ਬਾਅਦ ਜੇ ਤੁਸੀਂ ਪ ਪਾਣੀ ਲੱਗ ਗਿਆ, ਪਾਣੀ ਲਾਉਣ ਤੋਂ ਬਾਅਦ ਜਿਹੜੇ ਹੋਰ ਕਾਫੀ ਟੈਕਨੀਕਲ ਆਉਂਦੇ ਹੈਗੇ ਆ, ਉਹਨਾਂ ਦੀਆਂ ਵੀ ਜਿਹੜੀਆਂ ਆਪਾਂ ਵੀਡੀਓ ਪਾਉਂਦੇ ਰਹਾਂਗੇ, ਕਿਉਂਕਿ gulidande ਦੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਆ, ਜਿਵੇਂ ਕਣਕ ਦੇ ਵਿੱਚ ਸੀਡ ਦੀ ਸਮੱਸਿਆ ਨਹੀਂ, ਕਹਿੰਦੇ ਵੀ ਵੀਡ ਦੀ ਸਮੱਸਿਆ ਹੈਗੀ ਆ, ਉਹਦੇ ਕਰਕੇ ਵੀ ਆਪਣੀਆਂ ਜ਼ਮੀਨਾਂ ਦੇ ਵਿੱਚ ਝਾੜ ਘਟਣ ਦੇ ਕਾਰਨ ਬਣ ਜਾਂਦੇ, ਕਣਕ ਦੇ ਨਾਲ ਹੀ ਜਿਹੜਾ gulidanda ਜੰਮ ਜਾਂਦਾ ਹੈਗਾ। ਕਿਸਾਨ ਨੇ ਸੁਪਰ ਸੀਡਰ ਨਾਲ ਬੀਜੀ ਹੋਈ ਆ, ਕਣਕ ਵਧੀਆ ਉੱਗੀ ਆ, ਪਰ ਨਾਲ ਦੀ ਨਾਲ gulidanda ਉੱਗ ਗਿਆ, ਉਹਦੇ ਲਈ ਕਿਸਾਨ ਹੁਣ ਜਿਹੜੀ ਸਪਰੇਅ ਕਰ ਰਿਹਾ ਹੈਗਾ। ਪਿਛਲੇ ਸਾਲ ਵੀ ਕਾਫੀ ਵਧੀਆ ਰਿਜ਼ਲਟ ਜਿਹੜੇ ਮਿਲੇ ਹੈਗੇ। ਤੁਹਾਡੇ ਏਰੀਏ ਦੇ ਵਿੱਚ gulidande ਦੀ ਕਿੰਨੀ ਕੁ ਪ੍ਰੋਬਲਮ ਹੈਗੀ ਆ? ਕੋਰ ਪਾਉਣ 'ਤੇ ਕੀ ਤੁਸੀਂ ਕਿਹੜੀ ਸਪਰੇਅ ਕਰਦੇ ਹੋ, ਜਾਂ ਤੁਸੀਂ ਪ੍ਰੀ ਨਰਸਰੀ ਕੀਤਾ ਜਾਂ ਤੁਸੀਂ ਪੋਸਟ 'ਤੇ ਕਰ ਰਹੇ ਹੋ? ਕਮੈਂਟਾਂ ਦੇ ਵਿੱਚ ਵੀ ਜਿਹੜਾ ਜ਼ਰੂਰ ਦੱਸਿਓ, ਕਿਉਂਕਿ gulidande ਦੀ ਪ੍ਰੋਬਲਮ ਪੰਜਾਬ ਹਰਿਆਣੇ ਦੇ ਵਿੱਚ ਕਾਫੀ ਵੱਡੇ ਏਰੀਏ ਦੇ ਵਿੱਚ ਹੁੰਦੀ ਹੈਗੀ। ਜਿਹੜੀਆਂ ਜ਼ਮੀਨਾਂ ਦੇ ਵਿੱਚ ਹਰ ਸਾਲ ਹੁੰਦਾ ਹੈਗਾ ਉੱਥੇ ਪ੍ਰੋਬਲਮ ਆਉਂਦੀ ਹੈ, ਕਿਉਂਕਿ ਇਹਨੂੰ ਕੰਟਰੋਲ ਕਰਨ ਦੇ ਲਈ ਕਿਸਾਨਾਂ ਦਾ ਕਾਫੀ ਪੈਸਾ ਪੈਸਾ ਜਿਹੜਾ ਨਸ਼ਟ ਹੁੰਦਾ ਹੈਗਾ, ਪਰ ਕਿਤੇ ਕਿਸਾਨ ਕੰਟਰੋਲ ਕਰ ਲੈਂਦੇ, ਕਿਤੇ ਕੰਟਰੋਲ ਨਹੀਂ ਕਰਦੇ। ਧੰਨਵਾਦ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।